ਸਾਰੀ ਸੰਗਤ ਨੇ ਰਾਮ ਆਖਣਾ। ਬਾਬਾ ਕਹਿੰਦਾ ਤੁਹਾਡੇ ਵਿਚੋਲਿਆਂ ਦਾ ਕੰਮ ਵੀ ਸ਼ੁੱਧ ਹੋ ਜਾਊਗਾ। ਕਹਿੰਦਾ ਜਿੱਥੇ ਬੈਠਾ ਅਮਨ, ਕਿੱਥੇ ਅਮਨ? ਉਹਦੀ ਮਾਂ ਬੈਠੀ ਹੋ, ਉਹਨਾਂ ਦਾ ਕੰਮ ਵੀ ਸ਼ੁੱਧ ਹੋ ਜਾਊਗਾ। ਔਰ ਬਾਬੇ ਦਾ ਐਸਾ ਹੁਕਮ ਹੈ ਮੇਰੇ ਪੀਰ ਪਾਤਸ਼ਾਹ ਦਾ, ਬਾਬਾ ਕਹਿੰਦਾ ਬੇਟੇ ਵਾਲਾ ਕੰਮ ਵੀ, ਬੇਟੀ ਵਾਲਾ ਵੀ, ਔਰ ਜਿਹੜੇ ਆਪਾਂ ਕੰਮਾਂ ਦੀ ਰਾਇ ਕੀਤੀ ਸੀ ਪਰਸੋਂ, ਉਹ ਵੀ ਤੁਹਾਡਾ ਸਿਰੇ ਲੱਗ ਜਾਊਗਾ। ਕਹਿੰਦਾ ਇੱਕ ਵੀ ਕੰਮ ਅਧੂਰਾ ਨਹੀਂ ਬਾਬਾ ਛੱਡਦਾ। ਔਰ ਕਹਿੰਦਾ ਮੈਂ ਪੀਰ ਆ, ਲਾਲਾਂ ਵਾਲਾ ਪੀਰ ਆ, ਕਹਿੰਦਾ ਮੈਂ ਸਾਰੇ ਕੰਮ ਤੁਹਾਡੇ ਪੂਰੇ ਕਰਕੇ ਛੱਡੂਗਾ। ਕਹਿੰਦਾ
ਬਹੁਤ ਵੱਡੀ ਕਿਰਪਾ ਹੋਈ ਬਾਬਾ ਜੀ, ਸਾਲ ਬਾਅਦ ਰਸੋਈ ਲੱਗ ਸੀ। ਦੇਖੋ ਜੀ, ਅੱਜ ਦੂਜਾ ਭੰਡਾਰਾ ਆਨਲਾਈਨ ਵੇਖ ਰਹੇ ਬੇਟਾ ਜੀ।
ਆਨਲਾਈਨ ਦੇਖ ਰਹੇ। ਔਰ ਬਾਬੇ ਦਾ ਐਸਾ ਹੁਕਮ ਹੈ, ਬਾਬਾ ਕਹਿੰਦਾ ਹਜੇ ਤਾਂ ਬਾਬੇ ਰੁੰਗਾ ਦਿੱਤਾ ਹੈ, ਸੌਦਾ ਥੋਕ ਤੇ ਮਿੱਲਾਂ ਪਈਆਂ, ਨੀਵਾਂ ਹੋ ਕੇ ਚੱਲੀਂ। ਬਾਬਾ ਕਿੱਥੇ ਹੈ? ਬਾਬਾ ਸੰਗਤ ਦੇ ਵਿੱਚ ਹੈ, ਸੰਗਤ ਦੇ ਵਿੱਚ ਹੈ ਬਾਬਾ, ਬਾਬਾ ਛਿੱਕੇ ਦੇ ਵਿੱਚ ਹੈ, ਬਾਬਾ ਜੋਤਾਂ ਚਿਰਾਗਾਂ ਦੇ ਵਿੱਚ ਹੈ। ਕਹਿੰਦਾ ਸਾਰੇ ਕਾਰ ਸ਼ੁੱਧ ਹੋ ਜਾਣਗੇ।
ਧੰਨ ਬਾਬਾ।
ਕਹਿੰਦਾ ਇੱਕ ਮੱਥਾ ਦੋਨੇ। ਔਰ ਬਾਬੇ ਦਾ ਐਸਾ ਹੁਕਮ ਹੈ ਪੀਰ ਪਾਤਸ਼ਾਹ ਦਾ, ਬਾਬਾ ਕਹਿੰਦਾ ਬੇੜਾ ਬੰਨੇ ਪੀਰ ਨੇ ਕਹਿੰਦਾ ਬਹੁਤ ਹੀ ਲਾਇਆ ਤੇ ਬਹੁਤ ਹੀ ਲਾਊਗਾ ਤੇ ਲਾਈ ਵੀ ਜਾਂਦਾ ਕਹਿੰਦਾ। ਔਰ ਜਿਹੜਾ ਕੰਮ ਆਪਾਂ ਪਰਸੋਂ ਚੌਥੇ ਮੱਥਾ ਸੀ ਨਾ ਵੀ ਬਾਬਾ ਆਖਦਾ ਸ਼ਿਕਾਰ ਲੰਘ ਨਾ ਜਾਵੇ, ਉਹ ਸ਼ਿਕਾਰ ਨਹੀਂ ਆਪਾਂ ਲੰਘਣ ਦਿੰਦੇ। ਉਸੇ ਸਾਵੇਂ ਥਾਂ ਜੇ ਮੇਰਾ ਪੀਰ ਹੋਇਆ ਕਾਰਖਾਨਾ ਪਾਵਾਂ।
ਧੰਨ ਬਾਬਾ।
ਔਰ ਜਿਹੜਾ ਕਾਰਖਾਨਾ ਬਾਬਾ ਕਹਿੰਦਾ ਹੁਣ ਚੱਲੀ ਜਾਂਦਾ ਹੈ, ਉਦੋਂ ਵੀ ਕੋਲੇ ਕੁਛ ਨਹੀਂ ਸੀ ਕਹਿੰਦਾ, ਕੁਛ ਨਹੀਂ ਸੀ ਕਹਿੰਦਾ ਕੋਲੇ, ਉਹ ਕਾਰਖਾਨਾ ਅੱਜ ਚੱਲੀ ਜਾਂਦਾ ਹੈ। ਔਰ ਜਿਹੜਾ ਕਾਰਖਾਨਾ ਹੁਣ ਆਪਾਂ ਚਲਾਵਾਂਗੇ, ਅੱਜ ਤਾਂ ਬਾਬਾ ਕਹਿੰਦਾ ਰੋਟੀ ਖਾਣਾ ਹੈ, ਉਹ ਤਾਂ ਰੋਟੀ ਵੀ ਨਹੀਂ ਖਾਂਦਾ ਸੀ ਕਹਿੰਦਾ ਚੱਜ ਨਾਲ, ਉਹ ਤਾਂ ਡਰਿਆ ਨਹੀਂ, ਤੇ ਹੁਣ ਕਿਉਂ ਡਰਦਾ ਬਈ? ਤੜਕੇ ਬਾਬਾ ਕਹਿੰਦਾ ਸਾਈ ਫੜਾ ਦੇ, ਬਾਬੇ ਦਾ ਨਾਮ ਲੈ ਕੇ ਜਮਾ ਨਾ ਡਰ ਕਹਿੰਦਾ, ਪੀਰ ਨੇ ਕਾਰਖਾਨਾ ਬਣਾਉਣਾ ਕਹਿੰਦਾ।
ਧੰਨਵਾਦ।
ਜਦੋਂ ਬਾਬੇ ਨੇ ਕਹਿੰਦਾ ਭੁੱਖੇ ਮਰਦੇ ਨੂੰ ਕਾਰਖਾਨਾ ਚਲਾਤਾ, ਅੱਜ ਤਾਂ ਕਹਿੰਦੇ ਕਿ ਚੱਲੀ ਜਾਂਦਾ ਹੈ, ਉਹਦੇ ਨਾਲ ਕਹਿੰਦਾ ਜੇ ਆਪਾਂ ਹੋਰ ਚਲਾ ਲਾਂਗੇ ਕਹਿੰਦਾ, ਬਾਬਾ ਕਹਿੰਦਾ ਦਾੜ ਦੇਣੇ ਕੰਮ ਮਾਰੂਗਾ ਕਹਿੰਦਾ। ਐਡੀ ਵੱਡੀ ਕਿਰਪਾ ਹੋਊਗੀ, ਐਡੀ ਕਿਰਪਾ ਹੋਊਗੀ, ਬਾਬਾ ਕਹਿੰਦਾ ਕਦੇ ਸੋਚਿਆ ਨਹੀਂ ਹੋਣਾ। ਤੇ ਰੰਗ ਭਾਗ ਬਾਬਾ ਕਹਿੰਦਾ ਮੈਂ ਪੀਰ ਤੋਂ ਲਵਾਵਾਂ। ਉਹ ਕਾਰਖਾਨਾ ਵੀ ਲੱਗੂਗਾ, ਕਿਰਪਾ ਵੀ ਹੋਊਗੀ ਤੇ ਭਾਗ ਵੀ ਖੁੱਲ ਜਾਣਗੇ। ਇੱਕ ਮੱਥਾ ਬਾਬੇ ਦਾ। ਹਾਂਜੀ, ਬਰਨਾਲੇ ਵਾਲਿਓ, ਆਓ ਚਲੋ ਬਈ।